Hans Raj Hans ਨੂੰ ਇਸ ਵੇਲੇ ਵੱਡਾ ਝਟਕਾ ਲੱਗਾ, ਉਹਨਾਂ ਦੀ ਪਤਨੀ ਦਾ ਦੇ*ਹਾਂ*ਤ ਹੋ ਗਿਆ। ਟੈਗੋਰ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। ਇਸ ਵੇਲੇ ਗਾਇਕ ਹਸਨ ਮਾਨਕ ਮੇਰੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਹਸਨ, ਕੀ ਕਹਿਣਾ ਤੁਹਾਡਾ ਕਿ ਇਸ ਵੇਲੇ ਜਿਹੜਾ ਦੁੱਖਾਂ ਦਾ ਪਹਾੜ ਹੰਸਰਾਜ ਹੰਸ ਤੇ ਟੁੱਟ ਪਿਆ ਹੈ?
ਇੱਕ ਪਰਿਵਾਰ ਔਰਤ ਦੇ ਸਿਰ ਤੇ ਹੁੰਦਾ ਜੀ, ਕਿਉਂਕਿ ਜਿਹੜਾ ਆਦਮੀ ਦਾ ਕੰਮ ਹੈ ਬਾਹਰ ਕੰਮ ਕਰਨਾ, ਆਪਣੇ ਪਰਿਵਾਰ ਲਈ ਮਿਹਨਤ ਕਰਨੀ, ਚਾਰ ਪੈਸੇ ਕਮਾਉਣੇ, ਤੇ ਪਰ ਜਿਹੜੀ ਘਰ ਦਾ ਮੇਨ ਜਿਹੜਾ ਕਹਿ ਦਈਏ ਜਿਹੜੇ ਸਾਰੇ ਹੱਕ ਹੁੰਦੇ ਆ ਜਾਂ ਘਰ ਨੂੰ ਸਾਂਭਣਾ, ਬੱਚਿਆਂ ਨੂੰ ਸਾਂਭਣਾ, ਆਪਣੇ ਪਤੀ ਨੂੰ ਸਾਂਭਣਾ, ਉਹ ਔਰਤ ਦੇ ਹੱਥ 'ਚ ਹੁੰਦਾ।
ਜੀ
ਔਰਤ ਦੇ ਕਈ ਰੂਪ ਹੈ, ਇਹ ਮਾਂ ਵੀ ਹੈ, ਭੈਣ ਵੀ ਹੈ, ਧੀ ਵੀ ਹੈ।
ਜੀ।
ਪਰ ਇੱਕ ਗੱਲ ਹੈਗੀ ਵੀ ਜਦੋਂ ਇੱਕ ਜੀਵਨ ਸਾਥੀ ਦਾ ਵਿਛੋੜਾ ਪੈਂਦਾ ਜਾਂ ਇੱਕ ਬੱਚਿਆਂ ਦੀ ਮਾਂ ਦੁਨੀਆ ਤੋਂ ਜਾਂਦੀ ਆ, ਤਾਂ ਫਿਰ ਉਹ ਪਰਿਵਾਰ ਨੂੰ ਜਿਹੜੀ ਤਕਲੀਫ ਹੁੰਦੀ ਆ ਜਾਂ ਜਿਹੜਾ ਘਾਟਾ ਪੈਂਦਾ ਉਹੀ ਜਾਣਦੇ ਆ।
ਬਿਲਕੁਲ ਜੀ।
ਬਾਕੀ ਦੁੱਖ ਦੇ ਸਮੇਂ ਦੇ ਵਿੱਚ ਹਰੇਕ ਬੰਦੇ ਨੂੰ ਖੜਨਾ ਚਾਹੀਦਾ ਨਹੀਂ।
ਹੂੰ ਹੂੰ ਜੀ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਬਿਲਕੁਲ, ਤਾਂ ਹਸਨ ਮਾਣਕ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਹਮਦਰਦੀ ਜਤਾ ਰਹੇ ਨੇ। ਹਮਦਰਦੀ ਦਾ ਪ੍ਰਗਟਾਵਾ ਜਿਹੜਾ ਉਹ ਪਰਿਵਾਰ ਦੇ ਨਾਲ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਜ਼ਾਹਿਰ ਹੈ ਕਿ ਇੰਡਸਟਰੀ ਦੇ ਵਿੱਚ ਵੀ ਦੁੱਖ ਜਿਹੜਾ ਉਹ ਇਸ ਗੱਲ ਨੂੰ ਲੈ ਕੇ ਜਤਾਇਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਗਾਇਕ ਹੰਸਰਾਜ ਹੰਸ, ਕਿਉਂਕਿ ਪਹਿਲਾਂ ਵੀ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਬੜੇ ਮਿਲਾਪੜੇ ਮਿਲਵਰਤਨ ਵਾਲੇ ਸੁਭਾਅ ਦੇ ਗਾਇਕ ਨੇ ਹੰਸਰਾਜ ਹੰਸ, ਜੋ ਹਰ ਇੱਕ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਮਿਲਦੇ ਨੇ। ਉਹਨਾਂ ਦੇ ਘਰ ਹਜ਼ਾਰਾਂ ਜਣਿਆਂ ਦਾ ਜਿਹੜਾ ਕਹਿ ਲਈਏ ਕਿ ਆਉਣਾ ਜਾਣਾ ਲੱਗਿਆ ਰਹਿੰਦਾ। ਸਿਰਫ ਰਿਸ਼ਤੇਦਾਰ ਹੀ ਨਹੀਂ, ਪਰਿਵਾਰਕ ਮੈਂਬਰ ਹੀ ਨਹੀਂ, ਬਲਕਿ ਜਿਹੜੇ ਇੰਡਸਟਰੀ ਦੇ ਲੋਕ ਨੇ ਜਾਂ ਸਿਆਸਤਦਾਨ ਜਿਹੜੇ ਨੇ, ਉਹ ਅਕਸਰ ਉਹਨਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਮਿਲਦੇ ਰਹਿੰਦੇ ਨੇ। ਔਰ ਇਹੀ ਕਾਰਨ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਉਹਨਾਂ ਦੇ ਨਾਲ ਖੜੇ ਨੇ, ਉਹਨਾਂ ਦੇ ਨਾਲ ਹਮਦਰਦੀ ਜਿਹੜੀ ਹੈ ਉਹ ਜਤਾ ਰਹੇ ਨੇ। ਔਰ ਇਸੇ ਦੌਰਾਨ ਹਸਨ ਮਾਨਕ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਇੱਕ ਔਰਤ ਦੇ ਘਰ ਤੇ ਪੂਰਾ ਘਰ ਜਿਹੜਾ ਉਹ ਟਿਕਿਆ ਹੁੰਦਾ, ਤਾਂ ਅਜਿਹੇ ਵਿੱਚ ਜਦੋਂ ਇੱਕ ਔਰਤ ਚਲੇ ਜਾਂਦੀ ਹੈ ਤਾਂ ਜ਼ਾਹਿਰ ਹੈ ਕਿ ਘਰ ਨੂੰ ਬਹੁਤ ਜਿਹੜਾ ਉਹ ਫਰਕ ਜ਼ਰੂਰ ਪੈਂਦਾ, ਬਹੁਤ ਵੱਡਾ ਫਰਕ ਪੈਂਦਾ, ਪ੍ਰਭਾਵਿਤ ਹੁੰਦਾ ਪੂਰੇ ਪੂਰਾ ਘਰ ਜਿਹੜਾ ਉਹ ਪ੍ਰਭਾਵਿਤ ਹੁੰਦਾ, ਘਰ ਦੇ ਸਾਰੇ ਜਿਹੜੇ ਮੈਂਬਰ ਨੇ ਉਹ ਪ੍ਰਭਾਵਿਤ ਹੁੰਦੇ ਨੇ। ਤੇ ਜ਼ਾਹਿਰ ਹੈ ਕਿ ਇੱਕ ਦੁੱਖਾਂ ਦਾ ਪਹਾੜ ਜਿਹੜਾ ਉਹ ਟੁੱਟਿਆ ਹੰਸਰਾਜ ਹੰਸ ਦੇ ਪਰਿਵਾਰ ਦੇ ਉੱਪਰ। ਰਾਜ ਗਾਇਕ ਨੇ, ਸਟੇਜਾਂ ਦੇ ਉੱਪਰ ਗਾਉਂਦੇ ਰਹੇ ਨੇ ਔਰ ਪੰਜਾਬ ਦੇ ਮਸ਼ਹੂਰ ਗਾਇਕ ਨੇ। ਅਜਿਹਾ ਸ਼ਾਇਦ ਹੀ ਕੋਈ ਇਨਸਾਨ ਜਾਂ ਕੋਈ ਬੱਚਾ ਹੋਵੇਗਾ ਜਿਸ ਨੂੰ ਹੰਸਰਾਜ ਹੰਸ ਦੇ ਬਾਰੇ।
ਮਸ਼ਹੂਰ ਗਾਇਕ ਹੰਸਰਾਜ ਹੰਸ ਜੀ ਦੀ ਪਤਨੀ Resham kaur ਦਾ ਦੇ*ਹਾਂ*ਤ ਹੋ ਚੁੱਕਾ ਹੈ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਉਹਨਾਂ ਤੇ ਟੁੱਟਿਆ ਹੋਇਆ। ਇਸ ਦੁੱਖ ਦੇ ਸਮੇਂ ਮੇਰੇ ਨਾਲ ਕਮਲ ਖਾਨ ਜੁੜ ਚੁੱਕੇ ਨੇ, ਗੱਲਬਾਤ ਕਰਦੇ ਆ। ਕਮਲ ਜੀ, ਇਸ ਵੇਲੇ ਦੁੱਖਾਂ ਦਾ ਪਹਾੜ ਹੰਸਰਾਜ ਹੰਸ ਦੇ ਪਰਿਵਾਰ ਤੇ ਟੁੱਟ ਚੁੱਕਿਆ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਕੀ ਕਹਿਣਾ ਤੁਹਾਡਾ?
ਬਹੁਤ ਦੁੱਖ ਦੀ ਘੜੀ ਹੈ ਜੀ। ਇਹ ਇਹ ਜਿਹੜਾ ਸਮਾਂ ਹੁੰਦਾ ਇਹਦੇ ਵਿੱਚ ਬੜਾ ਬੜਾ ਕੁਝ ਨਾ ਸਹਿਣਾ ਪੈਂਦਾ ਹੈ ਕਿਉਂਕਿ ਮੈਂ ਖੁਦ ਅਜੇ ਇਸ ਸਮੇਂ ਚੋਂ ਨਿਕਲ ਰਿਹਾ, ਬੜਾ ਬੜਾ ਦੁੱਖ ਅਜੇ ਚੱਲ ਰਿਹਾ।
ਜੀ,
ਮੇਰੇ ਮਾਤਾ ਜੀ ਥੋੜੇ ਦਿਨ ਪਹਿਲਾਂ ਹੀ ਪੂਰੇ ਹੋਏ ਨੇ
ਜੀ।
ਇਹ ਜਿਹੜਾ ਘਾਟਾ ਹੈ ਇਹ ਪਰਿਵਾਰ ਨੂੰ ਕਦੇ ਪੂਰਾ ਨਹੀਂ ਹੋ ਸਕਦਾ।
ਬਿਲ
ਔਰ ਹੰਸ ਜੀ ਹੋਣਾਂ ਨੂੰ ਮੈਂ ਇਹ ਕਹੂੰਗਾ ਕਿ ਮਾਲਕ ਉਹਨਾਂ ਨੂੰ ਤਾਕਤ ਦੇਵੇ ਇਹ ਭਾਣਾ ਮੰਨਣ ਦੀ, ਤੇ ਯੁਵਰਾਜ ਭਾਜੀ ਨੂੰ, ਨਵਰਾਜ ਭਾਜੀ ਹੋਣਾਂ ਨੂੰ ਵੀ ਤਾਕਤ ਮਿਲੇ, ਕਿਉਂਕਿ ਮਾਂ ਨੂੰ ਖੋਣਾ ਨਾ ਬੱਚਿਆਂ ਲਈ ਬਹੁਤ ਔਖਾ ਹੁੰਦਾ।
ਬਿਲਕੁਲ।
ਜਦੋਂ ਮਾਂ ਨੇ ਘਰ ਆਉਣਾ ਤੇ ਘਰ ਆ ਕੇ ਜਦੋਂ ਮਾਂ ਨੂੰ ਜੱਫੀਆਂ ਪਾ ਕੇ ਮਿਲਣਾ, ਮਾਂ ਦੇ ਹੱਥਾਂ ਦੀ ਰੋਟੀ ਖਾਣੀ, ਉਹ ਚੀਜ਼ਾਂ ਨਾ ਸਾਰੀ ਜ਼ਿੰਦਗੀ ਬੜੀ ਘਾਟ ਰਹਿਣੀ ਹੈ।
ਜੀ ਬਿਲਕੁਲ। ਹੂੰ
ਤੇ ਜਦੋਂ ਇੱਕ ਜੀਵਨ ਸਾਥੀ ਜਾਂਦਾ ਤੇ ਉਹ ਉਹ ਜਿਹੜੀ ਕਮੀ ਆ ਉਹ ਤਾਂ ਕੋਈ ਪੂਰੀ ਕਰ ਹੀ ਨਹੀਂ ਨਾ ਸਕਦਾ।
ਬਿਲਕੁਲ।
ਸੋ ਬਹੁਤ ਬਹੁਤ ਦੁੱਖ ਦੀ ਘੜੀ ਹੈ ਜੀ।
ਬੇਹੱਦ ਬੇਹੱਦ ਪਿਆਰ ਉਹਨਾਂ ਨੇ ਆਪਣੇ ਮਾਤਾ ਜੀ ਕੋਲੋਂ ਲਿਆ ਔਰ ਇੱਕ ਜੀਵਨ ਸਾਥੀ ਦਾ ਤੁਰ ਜਾਣਾ, ਜਿਵੇਂ ਤੁਸੀਂ ਕਿਹਾ ਕਿ ਬਹੁਤ ਦੁਖਦਾਈ ਇਹ ਇਹ ਸਮਾਂ ਜਿਹੜਾ ਬਹੁਤ ਦੁੱਖ ਦਾ ਇਸ ਵੇਲੇ ਹੈ ਉਹਨਾਂ ਤੇ।
ਮਾਲਕ ਜੀ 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 ਬਹੁਤ ਬਹੁਤ ਦੁੱਖੀ ਘੜੀ ਹੈ ਜੀ ਇਹ। ਸੋ ਮੈਂ ਦੁਆ ਕਰਦਾ ਮਾਲਕ ਅੱਗੇ ਕਿ ਭਾਣਾ ਮੰਨਣ ਦੀ ਤਾਕਤ ਮਿਲੇ ਪਰਿਵਾਰ ਨੂੰ।
ਜੀ, ਬਹੁਤ ਸ਼ੁਕਰੀਆ।
ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਇਸ ਵੇਲੇ ਦੀ ਸਭ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬੀ ਗਾਇਕ Hans Raj Hans, ਉਹਨਾਂ ਦੀ ਪਤਨੀ Resham kaur ਦਾ ਦੇ*ਹਾਂ*ਤ ਹੋ ਚੁੱਕਾ ਹੈ। ਅੱਜ ਦੁਪਹਿਰੇ ਉਹਨਾਂ ਦਾ ਦੇ*ਹਾਂ*ਤ ਹੋਇਆ ਹੈ। ਜਲੰਧਰ ਦੇ ਟੈਗੋਰ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਦੱਸਿਆ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਉਹ ਬੀਪੀ ਸ਼ੂਗਰ ਦੇ ਨਾਲ ਜੂਝ ਰਹੇ ਸਨ। ਉਹਨਾਂ ਨੂੰ ਬੀਪੀ ਸ਼ੂਗਰ ਦਾ ਵੀ ਦੇ ਨਾਲ ਨਾਲ ਹਾਰਟ ਦੀ ਵੀ ਪ੍ਰੋਬਲਮ ਸੀ, ਤਾਂ ਇੱਕ ਵਾਰ ਉਹਨਾਂ ਦਾ ਆਪਰੇਟ ਵੀ ਹੋ ਚੁੱਕਾ ਸੀ, ਸਟੰਟ ਜਿਹੜਾ ਪੈ ਚੁੱਕਾ ਸੀ। ਤਾਂ ਅੱਜ ਸੱਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇ*ਹਾਂ*ਤ ਹੋ ਚੁੱਕਿਆ ਹੈ। ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਉਮਰ ਜਿਹੜੀ ਹੈ ਉਹ ਸੱਠ ਸਾਲ ਸੀ। ਤਾਂ ਹੰਸ ਪਰਿਵਾਰ ਵੱਲੋਂ ਹਾਲਾਂਕਿ ਕੋਈ ਵੀ ਹਲੇ ਕਿ ਪਰਿਵਾਰਕ ਮੈਂਬਰ ਸਾਹਮਣੇ ਨਹੀਂ ਆਇਆ, ਮੀਡੀਆ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ। ਤਾਂ ਅੱਜ ਦੁਪਹਿਰੇ ਹੀ ਜਿਹੜਾ ਇਹ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਪਦਮ ਸ਼੍ਰੀ Hans Raj Hans ਦੀ ਜਿਹੜੀ ਪਤਨੀ ਦਾ ਦੇ*ਹਾਂ*ਤ ਹੋ ਚੁੱਕਾ ਹੈ, ਲੰਬੇ ਸਮੇਂ ਤੋਂ ਬਿਮਾਰ ਸਨ। ਤਾਂ ਤਸਵੀਰਾਂ ਇਸ ਵਕਤ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਦੀਆਂ ਦੇਖ ਰਹੇ ਹੋ ਕਿ ਇਸ ਵੇਲੇ ਹਾਲਾਤ ਨੇ। ਹਾਲਾਂਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਘਰ ਲੈ ਲਿਆਏ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਘਰ ਦੇ ਬਾਹਰ ਦੀਆਂ ਦੇਖ ਸਕਦੇ ਹੋ। Hans Raj Hans ਖੁਦ ਜਾਂ ਉਹਨਾਂ ਦੇ ਦੋਨੇ ਬੇਟੇ ਨਵਰਾਜ ਜਾਂ ਯੁਵਰਾਜ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਵਿੱਚੋਂ ਇੱਕ ਵੀ ਹਲੇ ਵਿਅਕਤੀ ਸਾਹਮਣੇ ਨਹੀਂ ਹੈ। ਕਿਸੇ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਜਿਹੜੀ ਨਹੀਂ ਕੀਤੀ। ਜਿੱਦਾਂ ਹੀ ਕੋਈ ਗੱਲਬਾਤ ਕਰਦੇ ਨੇ ਜਾਂ ਫਿਰ ਕੋਈ ਵੀ ਮੀਡੀਆ ਦੇ ਵਿੱਚ ਆਉਂਦਾ ਤਾਂ ਜ਼ਰੂਰ ਤੁਹਾਡੇ ਨਾਲ ਉਹ ਜਿਹੜੀ ਤਸਵੀਰ ਹੈ ਜ਼ਰੂਰ ਸਾਂਝੀ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਐਡਵੋਕੇਟ। ਮੈਂ ਹੰਸ ਉਹਨਾਂ ਦਾ ਬ੍ਰਦਰ ਇਨ ਲਾ, ਮੇਰੇ ਸਿਸਟਰ ਸੀ।
ਇਹ ਕਿੰਨੇ ਵਜੇ ਦੇ ਕਰੀਬ ਜੇ?
ਇਹ ਕਰੀਬ ਦੋ ਵਜੇ ਦੇ ਕਰੀਬ ਇਹਨਾਂ ਦਾ ਟੈਗੋਰ ਹਸਪੀਟਲ ਦੇ ਵਿੱਚ ਐਡਮਿਟ ਸੀਗੇ, ਉੱਥੇ ਇਹਨਾਂ ਨੇ ਆਖਰੀ ਸਾਹ ਲਿਆ ਸੀ।
ਜੀ, ਕੋਈ ਕੋਈ ਬਿਮਾਰ ਸੀ ਕੋਈ?
ਬਿਮਾਰ ਪਹਿਲਾਂ ਤਾਂ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਸੀ, ਬਾਅਦ ਅਟੈਕ ਵੀ ਆਈ ਹੈ ਹਾਰਟ ਅਟੈਕ, ਔਰ ਡਾਕਟਰ ਨੇ ਬਹੁਤ ਕੇਅਰ ਕੀਤੀ। ਸਾਰੇ ਬੇਟੇ ਦੋਨੋਂ ਇੱਥੇ ਸੀ, ਮੇਰੇ ਭਾਈ ਇੱਥੇ ਸਾਰੇ ਸੀਗੇ।
ਜੀ।
ਲੇਕਿਨ ਉਸ ਮਾਲਕ ਨੇ
ਕਿੰਨੇ ਵਜੇ ਦਾ ਅੰਤਿਮ ਸੰਸਕਾਰ ਦਾ ਟਾਈਮ?
ਕੱਲ ਸਵੇਰੇ ਗਿਆਰਾਂ ਵਜੇ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦਾ, ਔਰ ਭਾਈ ਦਾ ਜਿਹੜਾ ਪਿੰਡ ਆ ਸਫੀਪੁਰ ਪਿੰਡ, ਪਿਛਲਾ ਇੱਥੋਂ ਪੰਜ ਛੇ ਕਿਲੋਮੀਟਰ ਦੂਰ ਆ, ਉੱਥੇ ਕੀਤਾ ਜਾਊਗਾ ਸਵੇਰੇ ਗਿਆਰਾਂ।
ਕਦੋਂ ਤੋਂ ਦਾਖਲ ਸੀਗੇ ਹਸਪੀਟਲ 'ਚ?
ਹਾਂਜੀ।
ਕਦੋਂ ਤੋਂ ਦਾਖਲ?
ਪਿਛਲੇ ਪੰਜ ਕੁ ਦਿਨ ਤੋਂ ਸੀ।
ਇਹ ਕੋਈ ਅਹ, ਪਰਿਵਾਰ ਪੂਰਾ, ਉਹਨਾਂ ਦੇ ਬੇਟੇ ਦੋਨੋਂ ਆ?
ਦੋਨੋਂ ਬੇਟੇ ਇੱਥੇ ਪਹਿਲਾਂ ਹੀ ਆਲਰੇਡੀ ਉਹ ਹਸਪੀਟਲ ਵਿੱਚ ਉਹਨਾਂ ਦੇ ਕੋਲ ਸੀ ਉਦੋਂ ਦੇ, ਜਿੱਦਾਂ ਦੇ ਐਡਮਿਟ ਸੀ।
ਠੀਕ ਹੈ।
ਉਹ ਸਾਰੇ ਇੱਥੇ ਹੀ ਹੈਗੇ ਆ, ਬੇਟੇ ਵੀ ਇੱਥੇ ਹੈਗੇ ਆ, ਹੰਸ ਭਾਜੀ ਵੀ ਸਾਰੇ ਬੈਠੇ ਆ।
ਡੈਥ ਦਾ ਟਾਈਮਿੰਗ ਕੀ ਹੈ?
ਹਾਂਜੀ।
ਡੈਥ ਦਾ ਟਾਈਮਿੰਗ ਕੀ ਹੈ?
ਦੇ ਦੋ ਕੁ ਵਜੇ ਦੇ ਕਰੀਬ। ਹਾਂਜੀ, thank you.